ਗੁਰਜੀਤ ਸਿੰਘ।
ਗੁਰਜੀਤ ਸਿੰਘ, ਆ ਲਓ ਵੀਰ, ਵਧਾਈ ਹੋਵੇ ਤੁਹਾਨੂੰ। ਆ ਜਾਓ।
ਰਣਜੀਤ ਸਿੰਘ।
ਰਣਜੀਤ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਆ ਜਾਓ, ਆ ਜਾਓ।
ਆ ਸਿਮਰਵੀਰ ਸਿੰਘ।
ਆ ਲਓ, ਬਹੁਤ ਬਹੁਤ ਵਧਾਈਆਂ ਬੇਟਾ, ਬਹੁਤ ਬਹੁਤ ਵਧਾਈਆਂ।
ਜਸਵੀਰ ਸਿੰਘ ਜੀ।
ਆ ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ। ਆ ਜਾਓ।
ਗੁਰਪ੍ਰੀਤ ਸਿੰਘ ਜੀ।
ਆਓ।
ਆ ਮਿਸ ਸੁਪ੍ਰੀਤ ਕੌਰ।
ਆ ਲਓ, ਆ ਜਾਓ, ਆ ਜਾਓ। ਇਹ ਇਹਨਾਂ ਤੋਂ ਕਿੱਥੇ ਮਿਲੀ ਗੁੜੀਆ ਨੂੰ?
ਰਵਿੰਦਰ ਸਿੰਘ।
ਅੱਛਾ ਅੱਛਾ, ਰਵਿੰਦਰ ਸਿੰਘ। ਆਓ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਆ ਜਾਓ, ਲਾਈਨ ਲਾਓ। ਮਿਲੀ ਨਹੀਂ ਆ ਫੜੋ ਯਾਰ, ਮਿਲੀ ਨਹੀਂ ਸੱਚੀ ਗੱਲ।
ਚਲੋ ਨਹੀਂ, ਤੁਸੀਂ ਵੰਡਣੀਆਂ ਸੀ ਨਾ ਸਰ, ਤਾਂ ਕਰਕੇ ਤੁਸੀਂ ਨੌਕਰੀਆਂ ਵੰਡਣੀਆਂ ਸੀ ਨਾ।
ਹੈਂ? ਉਹ ਨਾ ਨਾਰੇ ਮਾਰਦਾ ਲੰਘ ਗਏ ਸਾਰੀ ਉਮਰ। ਇਹ ਬੜਾ ਵੱਡਾ ਕੰਮ ਜਿਹਾ ਨੌਕਰੀ ਮਿਲਣਾ।
ਬਿਲਕੁਲ ਜੀ, ਪਰਮਾਤਮਾ ਨੇ ਤੁਹਾਡੇ ਲੇਖੇ ਨੌਕਰੀਆਂ ਵੰਡਣ ਦੀ ਡਿਊਟੀ ਲਾਈ ਸੀ।
ਖਾਓ, ਖਾਓ, ਸਾਰੇ ਜਣੇ ਲਓ। ਨਾ ਨਾ ਲਓ ਲਓ। ਉਹ ਕੋਈ ਨਹੀਂ, ਲਓ ਸਰ, ਤੁਸੀਂ ਘਰ ਆਏ ਨਹੀਂ। ਚਲੋ ਆ ਜਾਓ, ਸਾਰੇ ਲਓ। ਚਲੋ ਸਾਰੇ ਭੈਣ ਜੀ ਲਓ। ਲਓ ਸਰ, ਠੀਕ ਸਭ ਠੀਕ।
ਠੀਕ ਹੈ।
ਠੀਕ ਹੈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਵੀ ਹੁਣ ਜਿੱਥੇ ਜਿੱਥੇ ਡਿਊਟੀ ਮਿਲੀ, ਇਮਾਨਦਾਰੀ ਨਾਲ ਕਰਿਓ, ਠੀਕ ਹੈ? ਵਧੀਆ ਕੰਮ ਕਰਨਾ ਆਪਾਂ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਨਿਯੁਕਤੀ ਪੱਤਰ ਵੰਡੇ?
ਅੱਜ ਅਸੀਂ ਜਿਹੜਾ ਪਿਛਲੇ ਮਤਲਬ ਸਾਲਾਂ ਦੇ ਵਿੱਚ ਦਿੱਲੀ ਕਿਸਾਨ ਮੋਰਚਾ ਲੱਗਾ ਸੀਗਾ, ਉੱਥੇ ਸਾਡੇ ਬਹੁਤ ਸਾਰੇ ਕਿਸਾਨ ਜਿਹੜੇ ਸ਼ਹੀਦ ਹੋ ਗਏ ਸੀਗੇ। ਜਿਹੜੇ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੇ ਪਰਿਵਾਰਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹ ਮਾਲੀ ਮਦਦ ਵੀ ਕਰ ਰਹੀ ਹੈ ਤੇ ਉਹਨਾਂ ਨੂੰ ਨੌਕਰੀਆਂ ਵੀ ਦੇ ਰਹੀ ਹੈ। ਜਿਉਂ-ਜਿਉਂ ਵੈਕੈਂਸੀਆਂ ਜਿਹੜੀਆਂ ਨਿਕਲਦੀਆਂ ਆਉਂਦੀਆਂ ਤੇ ਕੁਆਲੀਫਿਕੇਸ਼ਨ ਜਿਹੜੀ ਆ ਉਹ ਸੈੱਟ ਹੋ ਜਾਂਦੀ ਆ, ਤਿਉਂ ਤਿਉਂ ਅਸੀਂ ਸਭ ਨੂੰ ਨੌਕਰੀਆਂ ਦੇਈ ਜਾਂਦੇ ਹਾਂ। ਸੋ ਅੱਜ ਅਸੀਂ ਅੱਠ ਜਿਹੜੇ ਸ਼ਹੀਦ ਹੋਏ ਕਿਸਾਨ ਹੈ, ਉਹਨਾਂ ਦੇ ਬੱਚਿਆਂ ਨੂੰ, ਮਤਲਬ ਅੰਮ੍ਰਿਤਸਰ ਦੇ ਵਿੱਚ ਬੱਚਿਆਂ ਨੂੰ ਜਿਹੜੀ ਨੌਕਰੀ ਦਿੱਤੀ ਆ ਖੇਤੀਬਾੜੀ ਮਹਿਕਮੇ ਵੱਲੋਂ। ਅੱਜ ਚੀਫ ਸਾਹਿਬ ਸਾਡੇ ਨਾਲ ਸੀਗੇ, ਉਹਨਾਂ ਨੂੰ ਅਸੀਂ ਜਿਹੜੇ ਨਿਯੁਕਤੀ ਪੱਤਰ ਦਿੱਤੇ ਆ। ਔਰ ਜਿੰਨੇ ਵੀ ਮਤਲਬ ਅਜੇ ਬਾਕੀ ਨੇ ਕੇਸ, ਕਾਫੀ ਬਾਕੀ ਨੇ, ਜਿੰਨੇ ਵੀ ਬਾਕੀ ਕੇਸ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਸਹਿ ਅਜੇ ਸਾਡੀ ਸਰਕਾਰ ਦਾ ਫੈਸਲਾ ਕਿ ਅਸੀਂ ਸਭ ਨੂੰ ਨੌਕਰੀਆਂ ਜਿਹੜੀਆਂ ਦੇਣੀਆਂ, ਉਹ ਸਭ ਨੂੰ ਨੌਕਰੀਆਂ ਦੇਵਾਂਗੇ। ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲਿਆ, ਉਹਨਾਂ ਨੂੰ ਮੈਂ ਬਹੁਤ ਵਧਾਈ ਦਿੰਦਾ। ਮਤਲਬ ਬਹੁਤ ਇੱਕ ਕਿਉਂਕਿ ਨੌਕਰੀ ਮਿਲਣੀ ਪਰਿਵਾਰ ਦਾ ਇੱਕ ਵੱਡਾ ਮਤਲਬ ਜਿਹੜਾ ਆਸਰਾ ਹੋ ਜਾਂਦਾ। ਸੋ ਇਹ ਮਾਨ ਸਾਹਿਬ ਦੀ ਸਰਕਾਰ ਦਾ ਬੜਾ ਦਰੁਸਤ ਫੈਸਲਾ ਕਿ ਸਾਰਿਆਂ ਨੂੰ ਨੌਕਰੀਆਂ ਦੇਣੀ। ਬਸ ਕੁਆਲੀਫਿਕੇਸ਼ਨ ਹੁੰਦੀ ਆ ਵੀ ਕਿਸੇ ਦਾ ਬੱਚਾ ਅੱਠ ਪੜ੍ਹਿਆ, ਕਿਸੇ ਦਾ ਦਸ ਪੜ੍ਹਿਆ, ਕਈਆਂ ਦੇ ਬੱਚੇ ਅਨਪੜ੍ਹ ਨੇ। ਉਸ ਹਿਸਾਬ ਨਾਲ ਜੋ ਜੋ ਵੈਕੈਂਸੀਆਂ ਸਾਨੂੰ ਮਿਲਦੀਆਂ ਜਾਂਦੀਆਂ ਤੇ ਉਹ ਤੋਂ ਅਸੀਂ ਪੂਰ ਕਰਾਂਗੇ।
ਅੰਮ੍ਰਿਤਸਰ ਦੇ
ਮੈਂ ਸ਼ੁਭਪ੍ਰੀਤ ਕੌਰ ਆ। ਕੁਲਦੀਪ ਧਾਲੀਵਾਲ ਸਰ ਵੱਲੋਂ ਅੱਜ ਸਾਨੂੰ ਜੁਆਇਨਿੰਗ ਦੀ ਲੈਟਰ ਮਿਲੀ ਆ ਤੇ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਭਗਵੰਤ ਮਾਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਸਰ ਦਾ ਕਿ ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਅੱਜ ਦਵਾਈ ਆ।
ਵੀਰ ਜੀ।
ਕੀ ਨਾਂ ਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਕੇਂਦਰੀ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦਾ ਜੀ ਤੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਜੁਆਇਨਿੰਗ ਲੈਟਰ ਦਿੱਤੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਂ ਆ, ਅੱਜ ਨਿਯੁਕਤੀ ਪੱਤਰ ਮਿਲਿਆ, ਕੀ ਕਹਿਣਾ ਚਾਹੁੰਦੇ?
ਸਰ, ਅੱਜ ਅਸੀਂ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਸਰਦਾਰ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਸਰਦਾਰ ਭਗਤ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਾਨੂੰ ਜੌਬ ਦਾ ਆਫਰ ਲੈਟਰ ਦਿੱਤਾ ਵਾ। ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਪਰਿਵਾਰ ਅੱਜ ਰੁਜ਼ਗਾਰ ਤੇ ਚੜ੍ਹਨਗੇ ਤੇ ਬਹੁਤ-ਬਹੁਤ thanks ਇਹਨਾਂ ਦਾ।